ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਬਹੱਤਰ ਘੰਟੇ ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਮੌਸਮ ਦੀ। ਤੇਰਾਂ, ਚੌਦਾਂ, ਪੰਦਰਾਂ ਜਨਵਰੀ ਨੂੰ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਲੋਹੜੀ ਦੇ ਪਵਿੱਤਰ ਤਿਉਹਾਰ ਦੀਆਂ ਆਪ ਸਭ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਔਰ ਜੇਕਰ ਮੌਸਮ ਦੀ ਅਪਡੇਟ ਇਸ ਵੇਲੇ ਦੀ ਦੇਖੀਏ ਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਰਾਂ ਜਨਵਰੀ ਲੋਹੜੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਾਢੇ ਨੌ ਪੌਣੇ ਦਸ ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਤਿੱਖੀ ਧੁੱਪ ਅੱਜ ਸਵੇਰ ਤੋਂ ਲੱਗ ਰਹੀ ਹੈ। ਸੂਰਜ ਦੇ ਚੜ੍ਹਦੇ ਸੂਰਜ ਦੇ ਦਰਸ਼ਨ ਬਹੁਤੇ ਖੇਤਰਾਂ ਦੇ ਵਿੱਚ ਹੋਏ ਨੇ ਅਤੇ ਦੂਜੇ ਪਾਸੇ ਰਾਜਸਥਾਨ ਦੇ ਬਹੁਤੇ ਵੱਡੇ ਖੇਤਰ ਦੇ ਵਿੱਚ ਸੰਘਣੀ ਧੁੰਦ ਇਸ ਵੇਲੇ ਜਾਰੀ ਹੈ ਔਰ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ, ਦਿੱਲੀ ਪਲੱਸ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਇਸ ਵੇਲੇ ਛਾਈ ਹੋਈ ਹੈ। ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ, ਭਾਵੇਂ ਉਹ ਲਹਿੰਦੇ ਵਾਲੇ ਪਾਸੇ ਹੋਣ, ਲਹਿੰਦੇ ਵਾਲਾ ਪਾਸਾ ਪੰਜਾਬ ਹੋਵੇ, ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ, ਅਤੇ ਮੌਸਮ ਲਗਭਗ ਸਾਫ਼ ਬਣਿਆ ਹੋਇਆ। ਪਿੱਛੇ ਪੱਛਮੀ ਸਿਸਟਮ ਲੰਘ ਕੇ ਗਿਆ ਜੀ, ਜਿਹਦੇ ਨਾਲ ਠੰਡਕ ਵਧੀਆ, ਠਾਰੀ ਵਧੀਆ। ਆਉਂਦੇ ਜਿਹੜੇ ਬਹੱਤਰ ਘੰਟੇ ਨੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਸੀਤ ਲਹਿਰ ਉਸੇ ਤਰ੍ਹਾਂ ਜਿਹੜੀ ਆ ਰਿਕਾਰਡ ਪੱਧਰ 'ਤੇ ਜਾਰੀ ਰਹੇਗੀ, ਪਲੱਸ ਕੜਾਕੇ ਦੀ ਠੰਡ ਜਿਹੜੀ ਆ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ। ਹਾਲਾਂਕਿ ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਅੱਜ ਅਤੇ ਕੱਲ੍ਹ ਧੁੱਪ ਲੱਗਣੀ ਆ ਬਹੁਤੇ ਵੱਡੇ ਖੇਤਰਾਂ ਦੇ ਵਿੱਚ। ਧੁੰਦ ਦੇ ਵੀ ਅਲਰਟ ਨੇ। ਧੁੰਦ ਪੰਜਾਬ ਦੇ ਵਿੱਚ ਘੱਟ ਆਸਾਰ ਨੇ, ਕੁਛ ਜ਼ਮੀਨੀ ਲੈਵਲ 'ਤੇ ਕੁਛ ਖੇਤਰਾਂ ਦੇ ਵਿੱਚ ਧੁੰਦ ਹੋ ਵੀ ਸਕਦੀ ਹੈ ਸਵੇਰ ਵੇਲੇ, ਪਰ ਉਹ ਵੀ ਹੌਲੀ ਹੌਲੀ ਧੁੱਪ ਚੜ੍ਹਨ ਦੇ ਨਾਲ ਉੱਡ ਜਾਣੀ ਹੈ। ਇਸ ਲਈ ਅਗਲੇ ਅਠਤਾਲੀ ਬਹੱਤਰ ਘੰਟੇ ਮੌਸਮ ਧੁੰਦ ਵਾਲੇ ਪੱਖ ਤੋਂ ਵੀ ਥੋੜ੍ਹੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਧੁੱਪ ਲੱਗ ਸਕਦੀ ਹੈ। ਪੰਦਰਾਂ ਤਰੀਕ ਨੂੰ ਬੱਦਲਵਾਈ ਐਂਟਰ ਕਰ ਸਕਦੀ ਹੈ, ਕਿਉਂਕਿ ਇੱਕ ਹਲਕਾ ਸਿਸਟਮ ਆ ਰਿਹਾ ਜੀ। ਪੰਦਰਾਂ ਦੀ ਦੁਪਹਿਰ ਤੋਂ ਬਾਅਦ ਪੰਜਾਬ ਹਰਿਆਣੇ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਜਾਣੀ ਹੈ। ਕਿਤੇ ਕਿਤੇ ਹਲਕੇ ਛਰਾਟੇ ਦੇ ਆਸਾਰ ਨੇ, ਉਹ ਵੀ ਤੁਹਾਨੂੰ ਦੱਸ ਦਾਂਗੇ ਲਾਗੇ ਜਾ ਕੇ ਕਿਹੜੇ ਖੇਤਰਾਂ ਦੇ ਵਿੱਚ ਛਰਾਟੇ ਦੇ ਆਸਾਰ ਰਹਿਣਗੇ। ਸੋ ਇਹ ਸਿਸਟਮ ਜਿਹੜਾ ਹੋਏਗਾ ਜੀ, ਹਰਿਆਣਾ, ਪੰਜਾਬ ਔਰ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ। ਇਸ ਤੋਂ ਇਲਾਵਾ ਜੀ ਸੰਘਣੀ ਧੁੰਦ ਦੇ ਜਿਹੜੇ ਔਰ ਸੀਤ ਲਹਿਰ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਆ। ਅੱਜ ਅਤੇ ਕੱਲ੍ਹ ਅਤੇ ਪਰਸੋਂ ਅਗਲੇ ਤਿੰਨ ਚਾਰ ਦਿਨ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ। ਔਰੇਂਜ ਅਲਰਟ ਅੱਜ ਅਤੇ ਕੱਲ੍ਹ ਲਈ ਜਾਰੀ ਕੀਤੇ ਹੋਏ ਨੇ ਔਰ ਯੈਲੋ ਅਲਰਟ ਪੰਦਰਾਂ ਸੋਲਾਂ ਨੂੰ ਵੀ ਜਾਰੀ ਕੀਤੇ ਹੋਏ ਨੇ। ਧੁੰਦ ਬਹੁਤੇ ਵੱਡੇ ਏਰੀਆ ਦੇ ਕਵਰ ਕਰੇਗੀ ਪੰਦਰਾਂ ਸੋਲਾਂ ਤਰੀਕ ਤੱਕ। ਹਾਲਾਂਕਿ ਕੁਛ ਜ਼ਮੀਨੀ ਲੈਵਲ 'ਤੇ ਧੁੰਦ ਬਣੇਗੀ, ਪਰ ਧੁੱਪ ਵੀ ਲੱਗਣੀ ਆ ਅੱਜ ਅਤੇ ਕੱਲ੍ਹ। ਪੰਦਰਾਂ ਤਰੀਕ ਨੂੰ ਬੱਦਲਵਾਈ ਬਣ ਸਕਦੀ ਹੈ, ਜਿਹਦੇ ਨਾਲ ਧੁੱਪ ਦੇ ਵਿੱਚ ਰੁਕਾਵਟ ਦਰਜ ਹੋਏਗੀ। ਸੋ ਠੰਡ ਦਾ ਕੋਈ ਰਾਹਤ ਨਹੀਂ ਹੈ ਜੀ, ਠੰਡ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ ਰਿਕਾਰਡ ਪੱਧਰ 'ਤੇ, ਅਤੇ ਸੀਤ ਲਹਿਰ ਜਿਹੜੀ ਆ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ। ਧੰਨਵਾਦ ਜੀ, ਸ਼ੁਕਰੀਆ।